ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਤੇ ਰਾਜੀ ਖੁਸ਼ੀ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੀ ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਚਲੋ ਫਿਰ ਅੱਜ ਵੀਡੀਓ ਬਣਾਈ ਦੇਖਦੇ ਕਦੇ ਤੇ ਦੱਸਦੇ ਹਾਂ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ। ਇਹ ਹੈਗੀ ਸਟੀਲ ਦੀ, ਤੁਸੀਂ ਲਾ ਲਓ ਟੋਕਰੀ, ਕੁਛ ਵੀ ਲਾ ਦਿਓ, ਇਹਦਾ ਬਹੁਤ ਕੁਛ ਬਣ ਜਾਂਦਾ ਹਨ ਇਸ ਚੀਜ਼ ਦਾ। ਇਹ ਆਪਾਂ ਨੂੰ ਆਨਲਾਈਨ ਵੀ ਮਿਲ ਜਾਂਦੀ ਹੈ, ਪਰ ਇਹ ਆਨਲਾਈਨ ਨਹੀਂ ਮੇਰੀ ਮੈਂ ਲਿਆਂਦੀ ਹੋਈ, ਇਹ ਮੈਨੂੰ ਮੇਰੇ ਹਸਬੈਂਡ ਨੇ ਲਿਆ ਕੇ ਦਿੱਤੀ ਸੀ ਜਦੋਂ ਹਜੂਰ ਸਾਹਿਬ ਗਏ ਸੀ। ਕਹਿੰਦੇ ਵੀ ਬਹੁਤ ਲੋਕੀ ਲਈ ਜਾਂਦੇ ਸੀ, ਮੈਂ ਕਿਹਾ ਮੈਂ ਵੀ ਲੈ ਲੈਣਾ ਘਰ ਵਾਸਤੇ ਕੁਛ, ਤੇ ਉਹ ਲੈ ਕੇ ਆਏ ਸੀ ਤੇ ਮੈਂ ਹਜੇ ਤੱਕ ਯੂਜ਼ ਨਹੀਂ ਕੀਤੀ, ਮੇਰੀ ਰੱਖੀ ਹੋਈ ਹੈ ਹਲੇ। ਤੇ ਅੱਜ ਸੋਚਿਆ ਤੁਹਾਨੂੰ ਸ਼ੇਅਰ ਕੀਤੀ ਜਾਵੇ ਕੀ ਚੀਜ਼ ਹੈ ਹਨਾ ਤੇ ਕੀ ਕੁਛ ਬਣ ਸਕਦਾ। ਇਹ ਇੱਕ ਚੀਜ਼ ਆਪਣੇ ਰਸੋਈ ਵਿੱਚ ਇਹ ਬਹੁਤ ਕੰਮ ਆਉਣ ਵਾਲੀ ਚੀਜ਼ ਆ ਹਨਾ। ਰਸੋਈ ਦੇ ਵਿੱਚ ਤਾਂ ਆਪਾਂ ਨੂੰ ਚੀਜ਼ ਦੀ ਜ਼ਰੂਰਤ ਪੈਂਦੀ ਹੀ ਰਹਿੰਦੀ ਆ। ਪਹਿਲਾਂ ਤਾਂ ਐਂ ਸਟੈਂਡ ਆ, ਤੁਸੀਂ ਦੇਖ ਸਕਦੇ, ਇਹਤੇ ਤੁਸੀਂ ਕੋਈ ਵੀ ਗਰਮ ਭਾਂਡਾ, ਕੁਛ ਪਤੀਲਾ ਵਗੈਰਾ ਰੱਖ ਸਕਦੇ ਹੋ ਵੀ ਥੱਲੇ ਕਾਲਸ ਨਾ ਲੱਗੇ, ਠੀਕ ਆ। ਨੰਬਰ ਇੱਕ ਤੇ ਇਹ ਬਣ ਗਿਆ ਹਨਾ। ਨੰਬਰ ਦੋ ਤੇ ਇਹਨੂੰ ਤੁਸੀਂ ਆਹ ਚੀਜ਼ ਨੂੰ ਥੱਲੇ ਹੱਥ ਫੜ ਕੇ ਇੱਦਾਂ ਖੋਲ੍ਹ ਦਿਓ, ਇੱਦਾਂ ਕੋਈ ਵੀ ਚੀਜ਼ ਤੁਸੀਂ ਪਾ ਕੇ ਰੱਖ ਸਕਦੇ ਹੋ ਇਹਦੇ ਵਿੱਚ, ਤੋਂ ਢੱਕ ਦਿਓ ਹਨਾ। ਤੇ ਫਿਰ ਇਸੇ ਨੂੰ ਇੱਦਾਂ ਹੀ ਲਓ ਜੀ, ਆਹ ਚੀਜ਼ ਬਣ ਗਈ। ਤੁਸੀਂ ਗੁਲਦਸਤਾ ਵਗੈਰਾ ਹਨਾ, ਇਹਦੇ ਵਿੱਚ ਤੁਸੀਂ ਗੁਲਦਸਤਾ ਰੱਖ ਸਕਦੇ ਹੋ, ਕੁਛ ਵੀ ਰੱਖ ਸਕਦੇ ਹੋ। ਕਿੰਨਾ ਵਧੀਆ ਬਣ ਗਿਆ ਹਨਾ, ਠੀਕ ਹੈ ਕਿ ਨਹੀਂ? ਫਿਰ ਇਹਨੂੰ ਇੱਦਾਂ ਹੀ ਆਪਾਂ ਫੋਲਡ ਕਰ ਲੈਣਾ, ਇੱਦਾਂ ਇੱਦਾਂ। ਲਓ ਜੀ, ਆਪਣਾ ਬਣ ਗਿਆ ਛਾਬਾ, ਜਿਹਦੇ ਵਿੱਚ ਆਪਾਂ ਰੋਟੀਆਂ ਰੱਖ ਸਕਦੇ ਹਾਂ। ਪੋਣਾ ਵਿਛਾ ਦਿਓ, ਆਪਣਾ ਛਾਬਾ ਬਣ ਗਿਆ, ਠੀਕ ਹੈ ਕਿ ਨਹੀਂ? ਇੱਕ ਚੀਜ਼ ਇਹ ਹੋ ਗਈ, ਇੱਕ ਚੀਜ਼ ਹੋ ਗਈ। ਫਿਰ ਇਹਨੂੰ ਇੱਦਾਂ ਹੀ ਫੋਲਡ ਕਰਤਾ। ਲਓ ਜੀ, ਇਹਦੇ ਵਿੱਚ ਤੁਸੀਂ ਕੁਛ ਵੀ ਰੱਖ ਸਕਦੇ ਹੋ, ਕੋਈ ਫ ਆਪਣਾ ਰੱਖ ਦਿਓ ਵਗੈਰਾ, ਫਲ ਫਰੂਟ ਰੱਖ ਦਿਓ ਜਾਂ ਕੁਛ ਰੱਖ ਦਿਓ, ਕੁਛ ਵੀ ਰੱਖ ਸਕਦੇ ਹੋ। ਦੇਖੋ ਜਿੰਨਾ ਮਰਜ਼ੀ ਨਾ ਖੋਲ੍ਹੀ ਚੱਲੋ ਹੌਲੀ ਤੇਜ਼, ਇੱਦਾਂ ਖੋਲ੍ਹ ਲਓ, ਜ਼ਿਆਦਾ ਖੋਲ੍ਹ ਲਓ। ਲਓ ਜੀ, ਫੇਰ ਉਵੇਂ ਸ਼ੇਪ 'ਚ ਆ ਗਈ ਇਹ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ, ਬਹੁਤ ਹੀ ਵਧੀਆ ਕੰਮ ਦੀ ਸਟੀਲ ਦੀ ਚੀਜ਼ ਆ ਇਹ ਹਨਾ। ਤੇ ਇਹ ਇੱਦਾਂ ਦੇਖੋ ਆਰਾਮ ਦੇ ਜਿਵੇਂ ਮਰਜ਼ੀ ਤੁਸੀਂ ਕੋਈ ਚੀਜ਼ ਪਾ ਕੇ ਰੱਖ ਸਕਦੇ ਹੋ ਇੱਦਾਂ। ਲਓ ਜੀ, ਤੁਸੀਂ ਗੁਲਦਸਤਾ ਬਣ ਗਿਆ, ਚ ਕੋਈ ਫਲਾਵਰ ਪਾ ਕੇ ਤੁਸੀਂ ਰੱਖ ਦਿਓ, ਕਿੰਨਾ ਵਧੀਆ ਗੁਲਦਸਤਾ ਰੱਖਣ ਵਾਲਾ ਬਣ ਗਿਆ ਨਾ ਸਟੈਂਡ। ਬਹੁਤ ਹੀ ਵਧੀਆ ਚੀਜ਼ ਹੈ ਕੰਮ ਦੀ, ਤੁਸੀਂ ਵੀ ਜ਼ਰੂਰ ਮੰਗਵਾਇਓ। ਜੇ ਤੁਸੀਂ ਇਹਦਾ ਲਿੰਕ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਲਿੰਕ ਦੇ ਦਾਂਗੇ, ਪਰ ਤੁਸੀਂ ਇਹ ਚੀਜ਼ ਬਹੁਤ ਮੰਗਵਾਇਓ, ਵਧੀਆ ਮੰਗਵਾਇਓ, ਕਿਉਂਕਿ ਇਹ ਰਸੋਈ ਵਿੱਚ ਕੰਮ ਆਉਣ ਵਾਲੀ ਚੀਜ਼ ਆ। ਇਹ 'ਤੇ ਲੱਗਿਆ ਪੈਸਾ ਵੇਸਟ ਨਹੀਂ ਜਾਊਗਾ, ਉਹ ਪੈਸਾ ਆਪਾਂ ਨੂੰ ਵਸੂਲ ਹੋ ਜਾਊਗਾ ਜਿਹੜਾ ਇਹ 'ਤੇ ਲੱਗਿਆ ਲੱਗੂਗਾ ਹਨਾ। ਤੇ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਆਹ ਟੋਕਰੀ ਵਾਲੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ, ਤੇ ਬਾਕੀ ਇਹ ਵੀ ਕਮੈਂਟ ਕਰਕੇ ਦੱਸਿਓ ਜਿਨ੍ਹਾਂ ਜਿਨ੍ਹਾਂ ਕੋਲ ਇਹ ਚੀਜ਼ ਹੈਗੀ ਆ। ਚਲੋ ਮਿਲਦੇ ਫਿਰ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.